ਣਾ ਗੁਰਦਾਸਪੁਰ ਦੇ ਐਸਐਚਓ ਗੁਰਮੀਤ ਸਿੰਘ ਅਤੇ ਉਹਨਾਂ ਦੀ ਟੀਮ ਵਿੱਚ ਸ਼ਾਮਲ ਪੁਲਿਸ ਅਧਿਕਾਰੀਆਂ ਅਤੇ ਐਸਐਸ ਦੇ ਜਵਾਨਾਂ ਦੀ ਮੁਸਤੈਦੀ ਨਾਲ ਤੁਰੰਤ ਕਾਰਵਾਈ ਨਾਲ ਸ਼ਹਿਰ ਵਿੱਚ ਇੱਕ ਵੱਡਾ ਨੁਕਸਾਨ ਹੋਣ ਤੋਂ ਟਲ ਗਿਆ ਹੋਇਆ ਇੰਜ ਕਿ ਸ਼ਹਿਰ ਦੇ ਮੱਛੀ ਮਾਰਕੀਟ ਵਿੱਚ ਇੱਕ ਪਕੌੜੇ ਦੀ ਬਣਾਉਣ ਵਾਲੀ ਦੁਕਾਨ ਵਿੱਚ ਅੱਗ ਲੱਗ ਗਈ ਜੋ ਦੇਖਦੇ-ਦੇਖਦੇ ਫੈਲਣੀ ਸ਼ੁਰੂ ਹੋ ਗਈ ਅਤੇ ਉਸ ਦੇ ਨਾਲ ਦੀ ਦੁਕਾਨ ਅਤੇ ਬਿਜਲੀ ਦੇ ਤਾਰਾਂ ਨੂੰ ਵੀ ਚਪੇਟ ਵਿੱਚ ਲੈ ਲਿਆ ਸੀ ਪਰ ਐਸਐਚਓ ਗੁਰਮੀਤ ਸਿੰਘ ਅਤੇ ਉਹਨਾਂ ਦੀ ਟੀਮ ਅਤੇ ਐਸਐਸ ਦੀ ਦੇ ਜਵਾਨ ਜੋ ਮੌਕੇ ਤੇ ਮੌਜੂਦ ਸਨ ਉਹਨਾਂ ਵੱਲੋਂ ਤੁਰੰਤ ਕਾਰਵਾਈ ਕਰਦੇ ਹਾਂ ਖੁਦ ਦੁਕਾਨ ਵਿੱਚ ਬਾਲਟੀਆਂ ਪਰ ਪਰ ਕੇ ਪਾਣੀ ਪਾਉਣਾ ਸ਼ੁਰੂ ਕਰ ਦਿੱਤਾ ਗਿਆ ਗੁਰਮੀਤ ਸਿੰਘ ਇਸ ਮੌਕੇ ਦੁਕਾਨ ਵਿੱਚੋਂ ਆਪਣੀ ਜਾਨ ਜੋਖਮ ਵਿੱਚ ਪਾ ਕੇ ਗੈਸ ਸਿਲੰਡਰ ਕੱਢ ਕੇ ਲੈ ਜਾਂਦੇ ਵਿਖੇ ਗਏ ਫਰਬ ਗੇਟ ਦੇ ਪਹੁੰਚ ਤੋਂ ਪਹਿਲਾਂ ਐਸਐਚਓ ਪੁਲਿਸ ਅਧਿਕਾਰੀਆਂ ਅਤੇ ਐਸਐਸ ਦੇ ਜਵਾਨਾਂ ਵੱਲੋਂ ਸਥਿਤੀ ਤੇ ਕਾਫੀ ਹੱਦ ਤੱਕ ਕਾਬੂ ਪਾ ਲਿਆ ਗਿਆ ਸੀ ਫਰਬ ਗੇਟ ਦੇ ਪਹੁੰਚ ਕੇ ਅੱਗ ਨੂੰ ਪੂਰੀ ਤਰ੍ਹਾਂ ਬੁਝਾ ਲਿਆ ਦੱਸ ਦਈਏ ਕਿ ਨੇੜੇ ਹੀ ਇੱਕ ਪਿੰਡ ਦੀ ਦੁਕਾਨ ਤੇ ਅਗਦੀ ਚੰਗਿਆਰੀ ਵੀ ਪੈ ਜਾਂਦੀ ਤਾਂ ਵੱਡਾ ਨੁਕਸਾਨ ਹੋ ਸਕਦਾ ਸੀ ਐਸ ਐਚਓ ਗੁਰਮੀਤ ਸਿੰਘ ਦੀ ਹਿੰਮਤ ਦੀ ਸ਼ਹਿਰ ਵਿੱਚ ਛਲਾਗਾ ਹੋ ਰਹੀ ਹੈ ਜੀਬੀਸੀ ਅਪਡੇਟ ਦੇ ਲਈ ਗੁਰਦਾਸਪੁਰ ਤੋਂ ਲੱਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ ਨੰਨ ਕੇ ਬਣਾਉਂਦਾ ਪਿਆ ਸੀਗਾ ਤੇ ਉਹ ਜਿਆ ਬਰਨਰ ਬਰਨਰ ਮੈਨੂੰ ਲੱਗਦਾ ਬਰਨਰ ਜਾਂ ਲੂਜ਼ ਆ ਜਾਂ ਗੱਲਬਾਤ ਹੈਗੀ ਆ ਜਾਂ ਪਾਈਪ ਲੂਜ਼ ਹੋਣੀ ਆ ਉਹਨੂੰ ਅੱਗ ਫੜ ਲਈ ਆ ਅੱਗ ਫੜ ਲਈ ਆ ਤੇ ਇੱਕਦਮ ਜਿਦਸਰਾ ਬੰਦਾ ਸ਼ਸ਼ ਸ਼ੋਸ਼ੋ ਬਾਂਝੇ ਪੈਂਦਾ ਨਾ ਉਹਨੂੰ ਭਜਵਾਉਂਦਾ ਆਈਡੀਆ ਨਹੀਂ ਦੇਦਾ ਤਰੀਕਾ ਨਹੀਂ ਆ ਯਾਦ ਹੁੰਦਾ ਉਹ ਤਰ੍ਹਾਂ ਘਬੜਾ ਗਏ ਨੇ ਜਾਂ ਜਿਹੜੇ ਪਹਿਲਾਂ ਦੱਸਦੇ ਨੇ ਕਿ ਬੋਰੀ ਪਾ ਦੋ ਜਾਂ ਇਸ ਤਰ੍ਹਾਂ ਕਰ ਦੋ ਪਾਣੀ ਛੁੱਟਣ ਲੱਪੇ ਪਾਣੀ ਨਾਲ ਗੈਸ ਦੇ ਅੱਗੇ ਕਿਹਦੀ ਪਾਣੀ ਨਾਲੇ ਬੋਏ ਦੀ ਠੀਕ ਹੈ ਜੀ ਇਸ ਪਾਣੀ ਦੇ ਨਾਲ ਪਾਣੀ ਨਾਲੇ ਕਿਹਦੀ ਬੋਏ ਦੀ ਗੈਸ ਆ ਕੇ ਇਹ ਪਾਣੀ ਛੁੱਟਣ ਲੱਪੇ ਨੇ ਫਿਰ ਠੰਡਾ ਸਰ ਸਾਹਿਬ ਆਏ ਨੇ ਇਹਨਾਂ ਨੇ ਸਾਰੇ ਪਾਣੀ ਛੁੱਟਿਆ ਬੋਰੀਆਂ ਵੀ ਛੁੱਟੀਆਂ ਨੇ ਤੇ ਇਹ ਆ ਗਈ ਜਿਹੜੇ ਇੱਕ ਇੱਕ ਹੋਰ ਦੁਕਾਨ ਨੂੰ ਲੱਗ ਗਿਆ ਅੱਗ ਲੱਗਦੀ ਮੇਰੇ ਮੇਰੇ ਕਹਿੰਨ ਸ਼ਟਰ ਬੰਦ ਕਰੋ ਕਿੰਬੇ ਦਾ ਕੰਮ ਸਾਰਾ ਤੇਲ ਦਾ ਔਲ ਲਗਾ ਗਮਾ ਜੀ ਬਾ ਬਾਟੇ ਚੁੱਕੀਆਂ ਇਹਨਾਂ ਨੇ ਹਾਂ ਵੀ ਸਾਰਾ ਤੇਲ ਲਗਾ ਮੈਂ ਜੇ ਰੱਬ ਨਾ ਕਰੇ ਇਧਰ ਇਧਰ ਨੂੰ ਉਧਰ ਗਈ ਹੈ ਜੇ ਇਧਰ ਜਾਂਦੀ ਤੇ ਤੇਲ ਵਾਲਾ ਸਾਰਾ ਤੇਲ ਅੰਦਰ ਤੇਲ ਸੇ ਸਾਡੇ ਕੋਲ ਓਏ ਆਪ ਪਾਣੀ ਚੁੱਕੇ ਬਾੜਾ ਬਾੜੀਆਂ ਆ ਬਾੜੀਆਂ ਭਾਈ ਚੁੱਕੀਆਂ ਇਹਨਾਂ ਦੇ ਸਟਾਫ ਨੇ ਆਪ ਬਾੜਾ ਚੁੱਕੀਆਂ ਆਪ ਚੁੱਕ ਚੁੱਕ ਹੁੰਦੇ ਰਹੇ ਨੇ ਇਹਨਾਂ ਵਰਗੇ ਸਾਫ ਦੇ ਬਹੁਤ ਘਟ ਲੱਭਦੇ ਨੇ ਕਿਤੇ ਜਿਹੜੇ ਆਪ ਨਹੀਂ ਤਾਂ ਆ ਹੁਕਮ ਦਿੰਦੇ ਚਲੋ ਚਲੋ ਚੱਲ ਇਹ ਅੱਗੇ ਲੱਗੇ ਨਾ ਫੇਰ ਬਾਕੀ ਸਟਾਫ ਨਾਲ ਤੁਰ ਪਿਆ ਆਪਾਂ ਨੇ ਆ ਕੇ ਪੈ ਫੜੀ ਆ ਆਪ ਨੂੰ ਅੱਗ ਭਜਾਂਦੇ ਸੀ ਕਿਹੜ ਕੀਤਾ ਇਹਨਾਂ ਸਿਲੰਡਰ ਵੀ ਲਾ ਕੇ ਗਿਆ ਅੱਗ ਦਾ ਕੱਢ ਸਿਲੰਡਰ ਆ ਵੀ ਆ ਜਨ ਖਿੱਚਿਆ ਬਾਹਰ ਨੂੰ ਕੱਢਿਆ ਐ ਸਟੋ ਸਾਬ ਦੀ ਬੜੀ ਬਾਤ ਰਹੀ ਐ ਇਹਨਾਂ ਦੀ ਬਹੁਤ ਬਾਤ ਰਹੀ ਐ ਇਹਨਾਂ ਦੀ ਸਾਡੇ ਗਰਦਾਪੁਰ ਦੀ ਜਿੰਨੀ ਵੀ ਪੁਲਿਸ ਹੈਗੀ ਜਨਾ ਸਾਰੇ ਜੜੀ ਆ ਓਕੇ ਆ ਬਿਲਕੁਲ ਦੇਖੋ ਜੀ ਅੱਜ ਆਪਣੀ ਮੱਛੀ ਮਾਰਕਟ ਵਿੱਚ ਦੁਕਾਨਾਂ ਜੀ ਦਈ ਭਲੇ ਵਾਲੀ ਨਾਲ ਸਾਡੇ ਗਵਾਂਢੀ ਆ ਆਪਣੇ ਮਹਾਜੰਦੀ ਸਟਾਲ ਵਾਲੇ ਇਹਨਾਂ ਦੇ ਸਿਲੰਡਰ ਨੂੰ ਨਾ ਇੱਕ ਨੇਚਰਲ ਅੱਗ ਪੈ ਗਈ ਸਰ ਉਸ ਤੋਂ ਬਾਅਦ ਜਦੋਂ ਅੱਗ ਅੱਗ ਪਈ ਤੇ ਮੈਨੂੰ ਘਰੋਂ ਕਿਸੇ ਇਸ ਤੋਂ ਕਿਸੇ ਮੁੰਡੇ ਦਾ ਫੋਨ ਆਇਆ ਕੀ ਤੁਹਾਡੀ ਦੁਕਾਨ ਨੂੰ ਵੀ ਅੱਗ ਪੈ ਗਈ ਆ ਤੇ ਸਾਰੇ ਅਸੀਂ ਫਾਰਗ ਬਰੇਡ ਵਾਲਿਆਂ ਨੂੰ ਸਦਿਆ ਵਾ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਆ ਐਸਐਸਓ ਵੀ ਮੋਕੇ ਤੇ ਇੱਥੇ ਹਾਜ਼ਰ ਹੋ ਗਏ ਆ ਖਾਸ ਕਰਕੇ ਫਾਰਗ ਬਰੇਡ ਵਾਲਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਵਾਂ ਜਿਨ੍ਹਾਂ ਨੇ ਮੋਕੇ ਤੇ ਆਣ ਕੇ ਸਾਰੀ ਸਥਿਤੀ ਜਿਹੜੀ ਆ ਸੰਭਲੀ ਆ ਤੇ ਜ਼ਿਆਦਾ ਨੁਕਸਾਨ ਨਹੀਂ ਹੋਇਆ ਫਿਰ ਵੀ ਚਲੋ ਥੋੜੀ ਬੋਦੀ ਮਤਲਬ ਕਿ ਸਿਲੰਡਰ ਨੂੰ ਅੱਗ ਪੈਣ ਨਾਲ ਸਾਡਾ ਸਮਾਨ ਐਸਐਸਓ ਸਾਹਿਬ ਦਾ ਬਹੁਤ ਜੀ ਗੁਰਮੀਤ ਸਿੰਘ ਜੀ ਅੱਗੇ ਵੀ ਆੜੀ ਦਿਨ ਰਾਤ ਜਦੋਂ ਇਹਨਾਂ ਨੂੰ ਫੋਨ ਕਰੀਦਾ ਵਾ ਦਿਨ ਰਾਤ ਸੇਵਾ ਵਿੱਚ ਹਾਜ਼ਰ ਆ ਇਨਾਂ ਦਾ ਅਸੀਂ ਬਹੁਤ-ਬਹੁਤ ਧੰਨਵਾਦ ਕਰਦੇ ਆਂ ਔਰ ਇਨਾਂ ਦੀ ਟੀਮ ਦਾ ਜੀ ਜੀ ਹੁਣ ਜਿਹੜੇ ਆਪਣੇ ਟ੍ਰਾਫਿਕ ਇੰਚਾਰਜ ਹੈਗੇ ਇਹਨਾਂ ਦਾ ਵੀ ਬਹੁਤ-ਬਹੁਤ ਅਸੀਂ ਧੰਨਵਾਦ ਕਰਦੇ ਆਂ ਜਿਨ੍ਹਾਂ ਨੂੰ ਮੌਕੇ ਤੇ ਇੱਥੇ ਆਣ ਕੇ ਇਹਨਾਂ ਨੇ ਜਿਹੜੀ ਸਥਿਤੀ ਸੰਭੀ ਆ ਔਰ ਇਹਨਾਂ ਨੇ ਫਾਇਰ ਬ੍ਰਿਗੇਡ ਤੋਂ ਵੀ ਆਉਣ ਤੋਂ ਪਹਿਲਾਂ ਇਹਨਾਂ ਨੇ ਜਿਹੜਾ ਉਹ ਆਪਣਾ ਮੋਕਾ ਸੰਭ ਲਿਆ ਵਾ ਇਹ ਜੀ ਮੱਛੀ ਮਾਰਕੀਟ ਆ ਜੀ ਗੁਰਦਾਸਪੁਰ ਦੀ ਤੇ ਅਸੀਂ ਬਾਟਾ ਚੌਂਗ ਦੇ ਵਿੱਚ ਜਿਸ ਤਰ੍ਹਾਂ ਅਜਨ ਸੜਾ ਸੀਗਾ 6 ਤੋਂ ਲੈ ਕੇ 10 ਵਜੇ ਤੱਕ ਮਾਰਕੀਟ ਚ ਚੈਕਿੰਗ ਕਰਨੀਆਂ ਸੀ ਜੀ ਤਾਂ ਭੜੀ ਭੀੜ ਭੜ ਵਾਲੀਆਂ ਜਿੰਨੇ ਵੀ ਹੈਗੇ ਏਰੀਏ ਤੋ ਸਾਨੂੰ ਜਦੋਂ ਅਸੀਂ ਸਾਹਮਣੇ ਇੱਥੋਂ ਲੰਘ ਰਹੇ ਸੀ ਤੇ ਵੇਖਿਆ ਦੁਕਾਨ ਤੇ ਅੱਗ ਲੱਗ ਗਈ ਤੇ ਜਿੱਥੇ ਅਸੀਂ ਦਵਾ-ਦਵਾ ਕੋਸ਼ਿਸ਼ ਕਰਕੇ ਪਹਿਲਾਂ ਪਾਣੀ ਦਾ ਪਾਣੀ ਭਜਾਇਆ ਤੇ ਨਾਲ ਹੀ ਫਾਇਰ ਬ੍ਰਿਗੇਡ ਵਾਲਿਆਂ ਨੂੰ ਫੋਨ ਕਰਤਾ ਤੇ ਬਿਜਲੀ ਬੋਰਡ ਨੂੰ ਵੀ ਫੋਨ ਕਰਕੇ ਬੱਤੀ ਬੰਦ ਕਰਵਾਈ ਜਿਹੜੀ ਬਿਜਲੀ ਇਲੈਕਟ੍ਰਿਸਿਟੀ ਤੇ ਫਿਰ ਮੇ ਨਾਲ ਫਾਇਰ ਬ੍ਰਿਗੇਡ ਪਹੁੰਚ ਗਈ ਤੇ ਜਿਹੜਾ ਸਿਲੰਡਰ ਸੀ ਉਹਨੂੰ ਮੈਂ ਖਿੱਚ ਕੇ ਮੁਰਕੇ ਲੈ ਗਿਆ ਸੀ ਬਾਅਦ ਦੁਕਾਨ ਚੋਂ ਕੱਢ ਕੇ ਤੇ ਫਿਰ ਹੁਣ ਜਿਹੜੀ ਆ ਅੱਗ ਹੁਣ ਫਾਇਰ ਬ੍ਰਿਗੇਡ ਵੀ ਆ ਗਈ ਆ ਤੇ ਅੰਡਰ ਕੰਟਰੋਲ ਆ ਜੀ ਅੱਗ ਲੱਗੀ ਕਿਦਾਂ ਇੰਨੀ ਕਰਦੀ ਐ ਜੀ ਉੱਥੇ ਇਹਨ ਤੇ ਉਥੇ ਉਹ ਇੱਕ ਬੋਰੀ ਜੀ ਸੀ ਉਹਨੂੰ ਅੱਗ ਲੱਗੀ ਦੋ ਜਦ ਕਦਾਂ ਅਮੀ ਫੜ ਗਈ ਜੋ ਤੇਲ ਲੱਗਿਆ ਪਿਆ ਸੀ ਤੈਨੂੰ ਅੱਗ ਫੜ ਗਈ ਚਾ ਅੱਗ ਸੈਂਟਰ ਨੂੰ ਲੱਗੀ ਜੀ ਸੈਂਟਰ ਨੂੰ ਅੱਗ ਲੱਗੀ ਜਿਹੜਾ ਸੈਂਟਰ ਅਸੀਂ ਬਾਹਰ ਲਿਆਂਦਾ ਸੀ ਕੱਢ ਕੇ ਹਾਂ ਜੀ ਕੋਈ ਆਪਣੀ ਜਾਨ ਜੋਖਮ ਵਿੱਚ ਪਾ ਕੇ ਜਿਹੜਾ ਸੈਂਟਰ ਲੈ ਕੇ ਗਏ ਉਹ ਫੜ ਜਾਂਦਾ ਤਾਂ ਫੇਰ ਦੇਖੋ ਜੀ ਹੁਣ ਕਹਿੰਦੇ ਫੇਰ ਬਾਕੀ ਪਬਲਿਕ ਸੀ ਇੱਥੇ ਉਹਨਾਂ ਦੇ ਬੱਚੇ ਸੀ ਇਹ ਸਾਰੀ ਦੁਨੀਆ ਸੀ ਨੁਕਸਾਨ ਹੋ ਜਾਂਦਾ ਜੀ ਹੋਰ ਕੋਈ ਤਾਂ ਉਹਨੂੰ ਨੁਕਸਾਨ ਨੂੰ ਬਚਾਉਣ ਵਾਸਤੇ ਸਾਰੇ ਪੁਲਿਸ ਦਾ ਕੰਮ ਆਇਆ ਜੀ ਇਹ ਕਰਨਾ ਮੈਨੂੰ ਕੋਈ ਦੱਸੇ ਮੇਰਾ ਕੰਮ ਸੀ ਵੀ ਮੈਂ ਸਭ ਤੋਂ ਪਹਿਲਾਂ ਇਹ ਹੁੰਦਾ ਵੀ ਜਿਹੜਾ ਸੀਨੀਅਰ ਆ ਜਾ ਕੇ ਜਾਦਾ ਜਿਹਨੇ ਅੱਗ ਬੁਝਾ ਸਕਦਾ ਬਾਕੀ ਵੀ ਸਾਰੇ ਜਿੰਨੇ ਵੀ ਸਾਡੇ ਮੁਲਾਜ਼ਮ ਸੀ ਉਹਨਾਂ ਨੇ ਕੋਸ਼ਿਸ਼ ਕਰਕੇ ਅੱਗ ਨੂੰ ਬੁਝਾਉਣ ਦੀ ਬਹੁਤ ਬਹੁਤ ਕੋਸ਼ਿਸ਼ ਕੀਤੀ ਸਾਰੇ ਜਿੰਨੇ ਵੀ ਮੁਲਾਜ਼ਮ ਇਵਨ ਸਾਡੀ ਜਿਹੜੀ ਅੱਜ ਐਸਐਸਜੀ ਟੀਮ ਆ ਉਹਨਾਂ ਨੇ ਬੜਾ ਸਾਡੇ ਨਾਲ ਸਾਥ ਦਿੱਤਾ ਗੁਰਮੁਖ ਸਿੰਘ ਜੀ ਆ ਆਪਣੇ ਜਿੰਨੇ ਵੀ ਹੈਗੇ ਨੇ ਸੋਲਵਣੀ ਨੇ ਸਾਰਿਆਂ ਨੇ ਨਾਲ ਸਾਥ ਦੇ ਕੇ ਅੱਗ ਨੂੰ ਬੁਝਾਇਆ ਜੀ ਸਰ ਦੇਖਿਆ ਗਿਆ ਕਿ ਕੁਆਲਟੀਆ ਬਰਬਰ ਕੇ ਆਪ ਖੁਦ ਤੁਸੀਂ ਪਾਣੀ ਹਾਂਜੀ ਫਿਰ ਜੀ ਲੱਗੇ ਮਚ ਮਚ ਕੇ ਪਾਰਟੀ ਉੱਪਰ ਰਕੇ ਜਿੰਨਾ ਵੀ ਹੋ ਸਕਿਆ ਵੀ ਹਾਂ ਅੱਗ ਤੇ ਛੇ University Jalandhar, empowering student with 21st century skills. Seven zero eight seven zero one seven double five seven zero eight seven zero one seven double five two.